ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਇਹ ਹੈ ਜੀ ਸਾਡਾ ਹੁਣ ਤੱਕ ਦਾ ਫਸਟ ਵਲੌਗ ਤੇ ਅੱਜ ਅਸੀਂ ਚੱਲੇ ਆਂ ਮਲੇਰਕੋਟਲੇ ਬਾਬਾ ਜੀ ਦੇ ਚਾਦਰ ਚੜ੍ਹਾਉਣ ਤੇ ਹਸਬੰਡ ਜੀ ਗਏ ਹੋਏ ਨੇ ਮੋਟਰਸਾਈਕਲ 'ਚ ਤੇਲ ਪਵਾਉਣ। ਹਸਬੰਡ ਜੀ ਆ ਗਏ ਨੇ ਤੇਲ ਪਵਾ ਕੇ ਮੋਟਰਸਾਈਕਲ 'ਚ। ਚੱਲੀਏ।
ਹਾਂ।
ਕਾਕੇ, ਉਰੇ ਆ, ਆ ਜਾ।
150 ਪਵਾ ਲਾ, 150 ਦਾ ਤੇਲ ਪਵਾ ਲੈਣਾ।
ਠੀਕ ਹੈ। ਉਹ ਦੇਖੋ, ਉਹ ਦੇਖੋ ਉਹਨੂੰ।
ਓਏ, ਚੱਲ ਆ ਚੱਲੀਏ ਮੋਟਰਸਾਈਕਲ ਤੇ।
ਕਾਕਾ ਬਹੁਤ ਸ਼ਰਾਰਤੀ ਹੈ, ਬਾਰ-ਬਾਰ ਪੌੜੀਆਂ ਤੇ ਚੜ੍ਹ ਜਾਂਦਾ ਹੈਗਾ।
ਚੱਲ।
ਚਲੋ ਚੱਲੀਏ।
ਮੈਂ ਖਾ ਪੀ ਨੂੰ। ਚੱਲ।
ਚਲੋ ਚੱਕੋ। ਹਾਂਜੀ, ਅਸੀਂ ਆ ਗਏ ਸੀਗੇ ਬਾਬਾ ਜੀ ਦਰਗਾਹ ਤੇ। ਕਾਕੇ, ਕਿੱਥੇ ਆਏ ਸੀ ਆਪਾਂ? ਹਾਂ, ਕਿੱਥੇ ਆਏ ਸੀ?
ਚੱਲ ਆਇਓ।
ਜੀ, ਬੜਬੜ ਤੋਂ ਕਿੰਨੀ ਕੁ ਦੂਰ ਪੈ ਗਿਆ ਆਪਾਂ ਨੂੰ ਮਲੇਰਕੋਟਲਾ?
20 ਤੇ 20, 40।
40 ਕਿਲੋਮੀਟਰ। ਮੋਟਰਸਾਈਕਲ ਤੇ ਔਖਾ ਹੈਗਾ ਨਾ ਆਪਾਂ ਨੂੰ।
ਵੱਧ ਹੀ ਪੈ ਗਿਆ ਉਹ। 40 ਤਾਂ ਨਹੀਂ, ਇੱਕ ਸਾਈਡ ਦਾ ਨਹੀਂ, ਇੱਕ ਸਾਈਡ ਦਾ, ਹਾਂ, 40 ਪੈ ਗਿਆ ਉਹ।
ਅੱਛਾ।
20 ਕਿਲੋਮੀਟਰ ਦਾ।
ਦੇ ਤੇ ਸੀ।
ਦੇ ਤੇ ਸੀ।
ਦੇ ਤੇ ਸੀ।
ਇਹਦਾ ਅੱਡਾ ਮੈਂ ਅੱਡਾ ਲੱਗਾ ਮੈਂ ਰਾਜ ਰੋ ਮਾਰ ਰਾਜ
ਦੇ ਦੋ, ਚਲੋ। ਜੀ, ਮੱਥਾ ਵਧੀਆ ਟੇਕਿਆ ਗਿਆ?
ਵਧੀਆ ਟੇਕਿਆ ਗਿਆ।
ਕਾਕੇ, ਤੂੰ ਕਿੱਧਰ ਦੇਖ ਰਿਹਾ ਹੈਗਾ ਓਏ?
ਮੇਰੇ ਵਾਲ ਬਾਹਲੇ ਵੱਡੇ ਵੱਡੇ ਹੋ ਗਏ, ਦਾੜ੍ਹੀ ਮੁੱਛ ਘਟਾਉਣ ਵਾਲੇ ਹੋ ਗਏ। ਗਰੀਬੀ ਚੱਲ ਰਹੀ ਆ ਇਹ ਤਾਂ। ਚਲੋ, ਪ੍ਰਮਾਤਮਾ ਕਰੂ ਭਲੀ।
ਉਹ ਖੜੇ ਬਾਬੇ ਹੋਣੀ ਦਾ।
ਹਜੇ ਰਹਿੰਦੇ ਨੇ ਆ।
ਆਪਾਂ ਦੇਣੇ ਨੀ ਸਾਰਿਆਂ ਨੂੰ ਯਾਰ ਹਨਾ।
ਭੀੜ ਸੀਗੀ ਤਾਂ ਕਰਕੇ ਨਹੀਂ ਦਿੱਤੇ ਗਏ।
ਹਜੇ ਤਾਂ ਤੂੰ ਭੀੜ ਦੇਖੀ ਨਹੀਂ, ਜਦੋਂ ਆਪਾਂ ਬਾਬੇ ਦਾ ਘੋੜਾ ਦੇਣ ਆਵਾਂਗੇ ਨਾ ਉਦੋਂ ਦੇਖੀ। ਜਦੋਂ ਆਪਣੇ ਵਿਆਹ ਦਾ ਤੇ ਕਾਕੇ ਦਾ ਦੇਵਾਂਗੇ ਦੇਖੀ।
ਹਾਂਜੀ, ਤੁਹਾਡੇ ਵਾਸਤੇ ਹੋਰ ਵੀ ਨਵੇਂ ਨਵੇਂ ਘੈਂਟ ਵਲੌਗ ਲੈ ਕੇ ਆਉਂਦੇ ਰਹਾਂਗੇ। ਪਲੀਜ਼ ਸਾਡੇ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ।
ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਜ਼ਰੂਰ। ਮੇਰੀਆਂ ਬੀਬੀਆਂ ਭੈਣਾਂ ਭਾਪਿਆਂ ਨੂੰ ਸਾਰਿਆਂ ਨੂੰ ਬੇਨਤੀ ਆ।
ਜੀ ਹੁਣ ਕਿੱਥੇ ਚੱਲਾਂਗੇ ਪਾਪਾ?
ਹੈਂ?
ਹੁਣ ਮਸਤੂਆਣਾ ਸਾਹਿਬ।
ਦੇਖਦੇ ਆਂ ਟਾਈਮ ਦੇ ਲੈ ਲਈ, ਲੈ ਲਈ, ਲੈ ਲਈ। ਬੋਲ ਜੀ ਪੁੱਛ ਕੇ ਦੇ ਯਾਰ ਇਹਨੂੰ।
ਹਾਂ
ਪੁੱਛ ਬੋਲ ਜੀ ਕਿੰਨੇ ਦੀ ਆ।
ਹਾਂ, ਚਲੋ ਜੀ ਅਸੀਂ ਕਾਕੇ ਨੂੰ ਬੋਲ ਦਵਾ ਦਈਏ।
ਦੇਖ ਇਹਦੇ ਨਾਲ ਕੱਪੜਾ ਦੇ ਦੀ ਜਿਹੜੇ ਹਿਸਾਬ ਨਾਲ ਨਾ ਯਾਰ ਫੜਨ ਜੀ ਨਹੀਂ।
ਕਾਕੇ ਨੇ ਬੋਲ ਲੈਣੀ ਸੀ, ਅਸੀਂ ਅੱਪੂ ਨੂੰ ਬੋਲ ਦਵਾਤੀ।
ਆਹ ਕੀ ਹੋ ਗਿਆ? ਵੱਜੀ ਹੈ ਨਾ।
ਕੀ ਹੋ ਗਿਆ? ਅੱਛਾ, ਉਹਦੇ ਕੈਂਚੀ ਵੱਜੀ ਹੈ ਨਾ।
ਉਹ ਬਾਈ ਤੋਂ ਕੈਂਚੀ ਦੇ ਦੇ। ਆਹ ਚੱਕ ਲੈ। ਆਹ ਲੈਣੀ ਉਹ ਲੈਣੀ ਆ? ਇੱਕੋ ਹੀ ਨੇ ਪਰ।
ਨਹੀਂ, ਆਹੀ ਠੀਕ ਹੈ ਰੈੱਡ ਕਲਰ ਦੀ, ਉਹ ਨਹੀਂ, ਉਹ ਰੰਗ ਕਲਰ ਜਿਹਾ ਨਹੀਂ ਸੋਹਣਾ ਹੈਗਾ।
ਕਾਕਾ ਠੀਕ ਹੈ।
ਕਿੰਨਾ ਖੁਸ਼ ਹੈ ਮੇਰਾ ਕਾਕਾ। ਕਾਕੇ,
ਉਹ ਨੋ ਇਹ ਨਹੀਂ ਫੁੱਟਦੀ ਨੋਆਂ ਮਨਾ ਤੇਰੇ ਨਾਲ।
ਹੁਣ ਅਸੀਂ ਤੁਹਾਨੂੰ ਘਰ ਜਾ ਕੇ ਮਿਲਾਂਗੇ। ਹਾਂਜੀ, ਹੁਣ ਅਸੀਂ ਆ ਗਏ ਸੀਗੇ ਘਰ। ਹੁਣ ਮੈਂ ਬਣਾਉਣ ਲੱਗੀ ਆ ਚਾਹ। ਕੀ ਹੋ ਗਿਆ?
ਚਲ ਆਇਆ ਕਰ ਉੱਤੇ ਲੈ ਕੇ ਚੱਲ। ਚੱਲ ਚੱਲ
ਉਹਨੇ ਭੁੱਖ ਉਹਨੇ ਆਹ ਸ਼ੀਸ਼ੀ ਲੈਣੀ ਹੈ, ਸਾਡੇ ਕਾਕੇ ਦੀ ਫੇਵਰੇਟ ਸ਼ੀਸ਼ੀ। ਇਹਨੂੰ ਇਹ ਬਹੁਤ ਜ਼ਿਆਦਾ ਖੇਡਦਾ ਇਹਦੇ ਨਾਲ, ਕਿਉਂਕਿ ਇਹ ਖੁੱਲ ਜਾਂਦੀ ਹੈ ਨਾ ਦੰਦਾਂ ਤੋਂ, ਤਾਂ ਕਰਕੇ ਉਹ ਖੁੱਲ ਗਈ।
ਚਲੋ।
ਚਲ ਮੈਂ ਪਰੌਂਠੇ ਬਣਾਉਣੀ ਆ ਫਿਰ, ਠੀਕ ਹੈ? ਇਹਨਾਂ ਨੂੰ ਫੜਾ ਲਓ ਤੁਸੀਂ। ਹੁਣ ਮੈਂ ਲੱਗੀ ਆ ਪਰੌਂਠੇ ਬਣਾਉਣ ਚਾਹ ਨਾਲ, ਕਿਉਂਕਿ ਉੱਥੇ ਸਾਡੇ ਤੋਂ ਕੁਝ ਖਾਇਆ ਨਹੀਂ ਗਿਆ, ਕਿਉਂਕਿ ਘਰ ਆਉਣ ਦੀ ਕਾਹਲੀ ਸੀ ਸਾਨੂੰ। ਹੁਣ ਮੈਂ ਬਣਾ ਲਵਾਂ ਰੋਟੀ।
ਚਾਹ ਤਾਂ ਬਣ ਗਈ ਆ, ਹੁਣ ਮੈਂ ਬਣਾਉਣੀ ਆ ਰੋਟੀ। ਬਾਕੀ ਤੁਹਾਨੂੰ ਘਰ ਦਾ ਵਲੋਗ ਵੀ ਇੱਕ ਬਣਾਵਾਂਗੇ, ਹੋਮ ਟੂਰ ਤੁਹਾਨੂੰ ਕਰਵਾਵਾਂਗੇ ਅਸੀਂ। ਇੱਦਾਂ ਹੀ ਸਾਡੇ ਵਲੋਗਾਂ ਨਾਲ ਬਣੇ ਰਹੀਓ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਸਾਡਾ ਹੁਣ ਤੱਕ ਦਾ ਫਸਟ ਵਲੋਗ ਹੈ। ਹੁਣ ਮੈਂ ਬਣਾਉਣ ਲੱਗੀ ਹਾਂ ਰੋਟੀ। ਹੁਣ ਰੋਟੀ ਬਣਾ ਕੇ ਫਿਰ ਮਿਲਦੇ ਹਾਂ। ਅਸੀਂ ਰੋਟੀ ਰਾਟੀ ਖਾ ਲਈ ਸੀ ਹੁਣ ਗਾਈਜ਼। ਰੋਟੀ ਰਾਟੀ ਖਾ ਕੇ, ਚਾਹ ਚੂ ਪੀ ਕੇ ਥੋੜ੍ਹੀ ਦੇਰ ਰੈਸਟ ਕੀਤਾ ਤੇ ਹੁਣ ਵੱਜੇ ਨੇ ਸ਼ਾਮ ਦੇ 6। ਹੁਣ ਦੇਖਦੇ ਆ ਰਾਤ ਦੀ ਰੋਟੀ ਦਾ ਕੀ ਪ੍ਰੋਗਰਾਮ ਆ, ਕੀ ਨਹੀਂ, ਕੀ ਦੇਖਦੇ ਆ ਕੀ ਬਣਾਉਂਦੇ ਆ। ਹਾਂ, ਆ ਕੇ ਸ਼ੂਜ਼ ਕਿਉਂ ਕੱਢਤਾ ਇੱਕ? ਬਹੁਤ ਤੰਗ ਕਰਦਾ ਹੈ ਮੇਰਾ ਘੁਗਨੂ ਜਿਹਾ ਮੈਨੂੰ। ਵਿਨੇ ਬੱਚਾ, ਦੇਖੋ, ਇਹ ਹੁਣ ਕਹਿੰਦਾ ਮੈਨੂੰ ਬਾਹਰ ਹੀ ਲੈ ਕੇ ਚੱਲੋ। ਚਲੋ ਬਾਹਰ ਚੱਲੀਏ, ਚਲੋ ਬਾਹਰ ਚੱਲੀਏ, ਬਾਹਰ, ਬਾਹਰ, ਬਾਹਰ ਚੱਲੀਏ। ਆਈ। ਹਾਂਜੀ ਗਾਇਜ਼, ਰਾਤ ਦੇ ਵੱਜ ਚੁੱਕੇ ਨੇ 9। ਹੁਣ ਅਸੀਂ ਲੱਗੇ ਆ ਰੋਟੀ ਖਾਣ। ਅਸੀਂ ਲੱਗੇ ਆ ਰੋਟੀ ਖਾਣ ਤੇ ਹੁਣ ਅਸੀਂ ਤੁਹਾਨੂੰ ਮਿਲਾਂਗੇ ਕੱਲ੍ਹ ਅਗਲੇ ਨੈਕਸਟ ਵਲੋਗ ਵਿੱਚ। ਤੇ ਕੱਲ੍ਹ ਤੁਹਾਨੂੰ ਮਿਲਾਵਾਂਗੇ ਆਪਣੀ ਮੰਮੀ ਨਾਲ। ਕੱਲ੍ਹ ਨੂੰ ਆਉਣਗੇ ਮੇਰੀ ਮੰਮਾ, ਲੋਹੜੀ ਦੇਣ ਆਉਣਗੇ। ਮੇਰੀ ਇੱਥੇ ਵਾਲੀ ਮੰਮੀ ਬਿਮਾਰ ਸੀਗੀ, ਤਾਂ ਕਰਕੇ ਲੋਹੜੀ ਸਾਡੀ ਲੇਟ ਹੋ ਗਈ। ਚਲੋ ਕੋਈ ਗੱਲ ਨਹੀਂ, ਮੰਮੀ ਕੱਲ੍ਹ ਆਉਣਗੇ ਕਿ ਕੱਲ੍ਹ ਤੁਹਾਨੂੰ ਅਸੀਂ ਮਿਲਾਵਾਂਗੇ ਆਪਣੀ ਮੰਮੀ ਨਾਲ। ਕੋਈ ਵੀ ਵਲੋਗ ਮਿਸ ਨਾ ਕਰਿਓ ਪਲੀਜ਼। ਤੁਹਾਡੇ ਵਾਸਤੇ ਵਧੀਆ ਵਧੀਆ ਵਲੋਗ ਲੈ ਕੇ ਆਉਂਦੇ ਰਵਾਂਗੇ।